ਮੋਦੀ ਜੀ ਨੂੰ ਮਿਲਣ ਗਿਆ ਸੀ ਐਸੀ ਚੀਜ਼ਾਂ ਲੈ ਕੇ, ਤੁਹਾਡਾ ਕੀ ਜਾਣ ਡਿਆ ਸੀ? ਪਰ ਸਟੇਟ ਦੀ ਪਾਲਿਸੀ ਨੂੰ ਤੁਸੀਂ ਫਾਲੋ ਕੀਤਾ, ਸਟੇਟ ਦੀ ਪਾਲਿਸੀ ਨੂੰ। ਤੈਨੂੰ ਪਤਾ ਇਸ ਦੁਨੀਆ ਤੇ ਉਹ ਦੇਸ਼ ਵੀ ਹੈਗਾ ਜਿਹਦੇ ਵਿੱਚ ਰੋਣਾ ਮਨਾ ਹੈ, ਆਪਣਾ ਦੁੱਖ ਦੱਸਣਾ ਮਨਾ ਹੈ, ਆਪਣੇ ਨਾਲ ਬੀਤੀ ਦੱਸਣਾ ਮਨਾ ਹੈ। ਐਵੇਂ ਦੇ ਬਹੁਤ ਸਾਰੇ ਦੇਸ਼, ਐਵੇਂ ਦੀ ਬਹੁਤ ਸਾਰੀਆਂ ਜਗ੍ਹਾ ਮਿਲ ਜਾਣਗੀਆਂ ਜਿੱਥੇ ਕੁਛ ਨਾ ਕੁਛ ਬੈਨ ਹੁੰਦਾ, ਪਰ ਇਸ ਦੇਸ਼ ਦੇ ਵਿੱਚ ਰੋਣਾ ਔਰ ਆਪਣਾ ਦੁੱਖ ਦੱਸਣਾ ਮਨਾ ਹੈ। ਪਰ ਕਿਵੇਂ ਦੇ ਆ ਉਹ ਲੋਕ, ਕਿਵੇਂ ਦੇ ਆ ਉਹ ਦੁਨੀਆ ਜਿਹੜੇ ਇਸ ਗੱਲ ਨੂੰ ਸਮਝਦੇ ਹੀ ਨਹੀਂ। ਬੇਗਾਨੇ ਤਾਂ ਛੱਡੋ, ਆਪਣੇ ਵੀ ਕਹਿੰਦੇ ਕਿ ਨਹੀਂ, ਇਹ ਦੇਸ਼ ਸਾਡਾ, ਇਹ ਦੇਸ਼ ਬਹੁਤ ਇੱਜ਼ਤ ਦਿੰਦਾ ਵਾ, ਮਾਣ ਦਿੰਦਾ ਵਾ, ਅਸੀਂ ਇਸ ਦੇਸ਼ ਦੇ ਲਈ ਕੁਰਬਾਨੀਆਂ ਕੀਤੀਆਂ ਵਾ, ਅਸੀਂ ਇਸ ਦੇਸ਼ ਦੇ ਲਈ ਕੁਰਬਾਨ ਹੋਏ ਹਾਂ, ਆਜ਼ਾਦ ਕਰਵਾਇਆ। ਡੁੱਬ ਕੇ ਮਰ ਜਾਓ ਜੇ ਤੁਸੀਂ ਇਸ ਦੇਸ਼ ਨੂੰ ਆਜ਼ਾਦ ਕਰਵਾਇਆ ਤੇ, ਔਰ ਡੁੱਬ ਕੇ ਮਰ ਜਾਓ ਜੇ ਤੁਸੀਂ ਕਹਿੰਦੇ ਹੋ ਕਿ ਇਹ ਦੇਸ਼ ਬੜਾ ਹੀ ਮਾਣ ਦਿੰਦਾ ਵਾ। ਤੁਹਾਡੇ ਨਾਲ ਹੁਣ ਹੁਣ ਕੀ ਕੀ ਬੀਤੀਆਂ ਹੁਣ ਤੱਕ ਇਹ ਦੱਸੋ। ਕਦੇ ਤੁਹਾਨੂੰ ਕਿਸੇ ਚੀਜ਼ ਦਾ ਇਨਸਾਫ ਮਿਲਿਆ ਹੋਵੇ? ਅਗਲਿਆਂ ਨੇ ਕਸ਼ਮੀਰ ਫਾਈਲ ਨਾਂ ਤੇ ਝੂਠੀ ਫਿਲਮ ਬਣਾ ਕੇ ਦੂਸਰਿਆਂ ਨੂੰ ਬਦਨਾਮ ਕਰਨ ਦੇ ਲਈ ਟੈਕਸ ਫ੍ਰੀ ਕਰਕੇ ਸਾਰੇ ਦੇਸ਼ ਦੇ ਵਿੱਚ ਚਲਾਤੀ। ਤੁਹਾਡੀ ਹਿਸਟਰੀ, ਤੁਹਾਡੀ ਸੱਚ, ਤੁਹਾਡਾ ਜੋ ਦੁੱਖ ਦਿਖਾਉਣ ਦੇ ਲਈ ਕਦੇ ਵੀ ਕੋਈ ਸਟੋਰੀ ਬਣੀ, ਕੋਈ ਫਿਲਮ ਬਣੀ, ਕੁਛ ਬਣਿਆ ਤੇ ਉਹਨੂੰ ਇਹਨਾਂ ਬੈਨ ਕਰ ਦਿੱਤਾ। ਪੰਜਾਬ ਪਚਾਨਵੇਂ ਟਰੂ ਸਟੋਰੀ ਤੇ ਇੱਕ ਹਿਸਟੋਰਿਕ ਪਿਕਚਰ ਬਣੀ, ਇੱਕ ਮਾਨਵ ਅਧਿਕਾਰ ਕਾਰਜਕਰਤਾ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਪਿਕਚਰ ਬਣੀ। ਉਹਦੇ ਵਿੱਚ ਸੱਚ ਦਿਖਾਉਣ ਦੀ ਕੁਛ ਹੱਦ ਤੱਕ, ਪੂਰਾ ਨਹੀਂ ਦਿਖਾ ਸਕਦੇ, ਕੁਛ ਹੱਦ ਤੱਕ ਸੱਚ ਦਿਖਾਉਣ ਦੀ ਕੋਸ਼ਿਸ਼ ਕੀਤੀ, ਉਹਨੂੰ ਬੈਨ ਕਰ ਦਿੱਤਾ ਗਿਆ। ਉਹਨੂੰ ਕਹਿਤਾ ਕਿ ਇਹਦਾ ਨਾਮ ਹੀ ਬਦਲ ਦਿਓ, ਉੱਤੇ ਇੱਕ ਸੌ ਵੀਹ ਕੱਟ, ਜਾਣੀ ਕਿ ਪੂਰੀ ਫਿਲਮ ਖਤਮ ਕਰ ਦਿਓ, ਇਹਨਾਂ ਦਾ ਚਿਹਰਾ ਸਾਹਮਣੇ ਨਾ ਆਵੇ, ਇਹਨਾਂ ਦੀ ਕੀਤੀ ਸਾਹਮਣੇ ਨਾ ਆਵੇ, ਇਹਨਾਂ ਦੀ ਜੋ ਸੱਚਾਈ ਸਾਹਮਣੇ ਨਾ ਆਵੇ। ਇਹ ਤੋਂ ਜ਼ਿਆਦਾ ਬੁਰੀ ਕੰਡੀਸ਼ਨ ਕੀ ਹੋਊਗੀ? ਕਦੇ ਇਹਨਾਂ ਦੀ ਕੋਈ ਫਿਲਮ ਬੈਨ ਹੋਈ ਆ? ਐਮਰਜੈਂਸੀ ਦੋ ਪਾਰਟੀਆਂ ਦੇ ਵਿੱਚ ਸੀਗੀ, ਫਿਰ ਵੀ ਲਾਗੂ ਹੋ ਗਈ, ਚਾਲੂ ਹੋ ਗਈ। ਚਲੋ ਫਲਾਪ ਹੋ ਗਈ, ਕੰਗਣਾ ਮਰ ਗਈ, ਉਹ ਗੱਲ ਵੱਖਰੀ ਆ। ਉਹ ਤੁਹਾਡਾ ਸਾਰਿਆਂ ਦਾ, ਪੂਰੇ ਦੇਸ਼ ਵਾਸੀਆਂ ਦਾ ਧੰਨਵਾਦ ਹੈ ਕਿ ਤੁਸੀਂ ਫਲਾਪ ਕੀਤੀ ਹੈ kangana ranaut ਦੀ ਐਮਰਜੈਂਸੀ। ਪਰ ਤੁਸੀਂ ਦੱਸੋ, ਪਹਿਲੇ ਹਵਾਏਂ ਆਈ ਉਹ ਬੈਨ ਕੀਤੀ, ਬਾਗੀ ਸੂਰਮਿਆਂ 'ਚ ਕੱਟ ਲਵਾਏ, ਤੇ ਹੁਣ ਹੁਣ ਪੰਜਾਬ ਪਚਾਨਵੇਂ ਵੀ ਅਗਲਿਆਂ ਨਹੀਂ ਰਿਲੀਜ਼ ਹੋਣ ਦਿੱਤੀ। ਤੁਸੀਂ ਉਹ ਇਸ ਦੇਸ਼ ਦੇ ਵਿੱਚ ਜਿਹਨੇ ਜੁੱਤੀਆਂ ਤਾਂ ਖਾ ਸਕਦੇ ਹੋ ਪਰ ਰੋ ਨਹੀਂ ਸਕਦੇ ਹੋ, ਜੁੱਤੀਆਂ ਖਾ ਸਕਦੇ ਹੋ ਪਰ ਕਿਸੇ ਨੂੰ ਦੱਸ ਨਹੀਂ ਸਕਦੇ ਹੋ ਕਿ ਸਾਨੂੰ ਇਸ ਤਰੀਕੇ ਨਾਲ ਇਸ ਤਰੀਕੇ ਨਾਲ ਕੁੱਟਿਆ ਗਿਆ।
ਘੁੱਗੂ ਦਾ ਲੋਕਤੰਤਰ ਹੈ? ਕਾਹਦਾ ਲੋਕਤੰਤਰ, ਕਾਹਦਾ ਧਰਮ ਨਿਰਪੱਖ? ਬੇਵਕੂਫ ਬਣਾਉਂਦੇ ਧਰਮ ਨਿਰਪੱਖ ਦੇ ਨਾਂ ਤੇ। ਇਹ ਸ਼ੁਰੂ ਤੋਂ ਹਿੰਦੂ ਰਾਸ਼ਟਰ ਹੈ ਤੇ ਹਿੰਦੂ ਰਾਸ਼ਟਰ ਹੀ ਰਹਿ ਗਿਆ। ਤੁਹਾਡਾ ਇਸ ਦੇਸ਼ ਦੇ ਵਿੱਚ ਕੁਛ ਨਹੀਂ ਹੈ। ਜਿਹਦਾ ਦੇਸ਼ ਹੁੰਦਾ ਉਹਨੂੰ ਸਭ ਸੁਵਿਧਾਵਾਂ ਹੁੰਦੀਆਂ ਵਾ, ਉਹ ਜੋ ਵੀ ਕਹੇ, ਝੂਠ ਕਹੇ, ਸੱਚ ਕਹੇ, ਉਹਦਾ ਮੰਨਿਆ ਜਾਂਦਾ ਵਾ। ਜਿਹੜਾ ਗੁਲਾਮ ਹੋਵੇ ਦੇਸ਼ ਦੇ ਵਿੱਚ, ਉਹ ਸੱਚ ਵੀ ਕਹੇ ਤਾਂ ਉਹਨੂੰ ਨਹੀਂ ਜਾਰੀ ਹੋਣ ਦਿੱਤਾ ਜਾਂਦਾ। ਉੱਨੀ ਸੌ ਚੁਰਾਸੀ ਦੇ ਵਿੱਚ ਵੀ ਇਹਨਾਂ ਦਾ ਆਪਣਾ ਮੀਡੀਆ ਸੀ, ਇਹਨਾਂ ਨੇ ਬਦਨਾਮ ਕੀਤਾ, ਅਕਾਲ ਤਖਤ 'ਤੇ ਆਹ ਮਿਲਿਆ, ਅਕਾਲ ਤਖਤ 'ਤੇ ਆਹ ਮਿਲਿਆ, ਕੁੜੀਆਂ ਮਿਲੀਆਂ, ਇਹ ਮਿਲਿਆ, ਆਪਦੀਆਂ ਛਪਾ ਕੇ ਸਾਨੂੰ ਬਦਨਾਮ ਕੀਤਾ। ਉਹ ਤੋਂ ਬਾਅਦ ਵੀ ਸਾਡੇ ਮੁੰਡੇ ਮਾਰ ਕੇ ਝੂਠੇ ਮੁਕਾਬਲਿਆਂ ਦੇ ਵਿੱਚ ਤੇ ਸਾਨੂੰ ਬਦਨਾਮ ਕੀਤਾ। ਆਪਣੇ ਆਦਮੀਆਂ ਤੋਂ ਸਾਡੇ ਬੰਦੇ ਮਰਵਾ ਕੇ ਕਹਿਤਾ ਅੱਤਵਾਦੀਆਂ ਨੇ ਮਾਰਤੇ। ਹੁਣ ਤੱਕ ਉਹੀ ਚੱਲ ਰਿਹਾ। ਇਸ ਕੰਟਰੀ ਦੇ ਵਿੱਚ ਇਨਸਾਫ ਨਾਮ ਦੀ ਚੀਜ਼ ਨਹੀਂ ਹੈ, ਖਾਸ ਕਰਕੇ ਸਿੱਖਾਂ ਦੇ ਲਈ। ਜਿਹੜੇ ਬੜੇ ਹੁੱਬ ਕੇ ਕਹਿੰਦੇ ਸੀ ਨਾ, ਚਲੋ ਉਹਨਾਂ ਨੇ ਤਾਂ ਕਹਿਣਾ ਹੀ ਆ, ਆਹ ਦਾੜੀਆਂ ਪੱਗਾਂ ਵਾਲੇ ਵੀ ਹੁੱਬ ਹੁੱਬ ਕੇ ਕਹਿੰਦੇ ਆ, ਨਹੀਂ ਕੀ ਤਕਲੀਫ ਹੈ? ਹੁਣ ਦੱਸੋ, ਆਹ ਤਕਲੀਫ ਹੈ ਸਾਨੂੰ, ਆਹ ਤਕਲੀਫ ਹੈ ਸਾਨੂੰ ਕਿ ਸਾਡੀ ਕੋਈ ਗੱਲ ਕਰਨ ਦਾ ਵੀ ਹੱਕ ਨਹੀਂ ਹੈ ਸਾਨੂੰ, ਸਾਨੂੰ ਆਪਣੀ ਇਸ ਨਾਲ ਬੀਤੀ ਸਟੋਰੀ ਦੱਸਣ ਦਾ ਵੀ ਹੱਕ ਨਹੀਂ ਹੈ ਸਾਨੂੰ। ਆਹ ਤਕਲੀਫ ਹੈ ਸਾਨੂੰ ਮੋਦੀ ਜੀ, ਆਹੀ ਤਕਲੀਫ ਹੈ ਜਿਹੜਾ ਇਸ ਦੇਸ਼ 'ਚ ਬੇਗਾਨਗੀ ਦਾ ਅਹਿਸਾਸ ਹੁੰਦਾ ਸਾਰਿਆਂ ਨੂੰ, ਇਹੀ ਤਕਲੀਫ ਹੈ। ਕਿਉਂ ਨਹੀਂ ਤੁਸੀਂ ਦਿਲਜੀਤ ਤੁਹਾਨੂੰ ਮਿਲਣ ਗਿਆ ਸੀ ਇਸੇ ਕਰਕੇ? ਕਿਉਂ ਨਹੀਂ ਸੁਣੀ ਉਹਦੀ ਗੱਲ? ਕਿਉਂ ਨਹੀਂ ਰਿਲੀਜ਼ ਕਰਵਾਈ? ਤੁਹਾਡਾ ਕੀ ਜਾਣ ਡਿਆ ਸੀ? ਪਰ ਕਿਉਂਕਿ ਸਟੇਟ ਪਾਰਟੀ ਦੀ ਗੱਲ ਨਹੀਂ, ਸਟੇਟ ਸਟੇਟ ਦੀ ਪਾਲਿਸੀ, ਤੁਸੀਂ ਸਟੇਟ ਦੀ ਪਾਲਿਸੀ ਨੂੰ ਫਾਲੋ ਕੀਤਾ।